Aam Aadmi Party ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ। ਪਿਛਲੇ ਕਈ ਦਿਨਾਂ ਤੋਂ ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਨੇਤਾਵਾਂ ਦੀਆਂ ਆਪਸੀ ਦੂਰੀਆਂ ਦੀ ਗੱਲ ਲਗਾਤਾਰ ਚਰਚਾ ਦੀ ਵਿਸ਼ਾ ਬਣੀ ਹੋਈ ਹੈ। ਅੱਜ ਵੱਡਾ ਦਿਨ ਸੀ Aam Aadmi Party ਦੇ ਲਈ, ਕਿਉਂਕਿ ਦਿੱਲੀ ਦੇ ਵਿੱਚ ਨਵੇਂ ਮੁੱਖ ਮੰਤਰੀ ਦੇ ਵੱਲੋਂ ਸਹੁੰ ਚੁੱਕੀ ਗਈ ਹੈ। ਅੱਜ ਆਤਿਸ਼ੀ ਵੱਲੋਂ ਆਤਿਸ਼ੀ ਜੀ ਵੱਲੋਂ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕੀ ਗਈ ਤੇ ਨਾਲ ਪੰਜ ਮੰਤਰੀਆਂ ਦੇ ਅਹੁਦੇ ਦੀ ਸਹੁੰ ਵੀ ਚੁੱਕੀ ਗਈ ਹੈ। ਲੇਕਿਨ ਇਸ ਵੱਡੇ ਸਮਾਗਮ ਦੇ ਵਿੱਚ ਮੁੱਖ ਮੰਤਰੀ ਪੰਜਾਬ Bhagwant Maan ਜੀ ਦੀ ਮੌਜੂਦਗੀ ਨਾ ਹੋਣਾ ਵੱਡੇ ਸਵਾਲ ਜਨਮ ਦੇ ਰਿਹਾ। ਆਖਰ ਮੁੱਖ ਮੰਤਰੀ ਸਾਹਿਬ ਇਸ ਵੱਡੇ ਸਮਾਗਮ ਦੇ ਵਿੱਚ ਪਹੁੰਚੇ ਕਿਉਂ ਨਹੀਂ? ਕਾਰਨ ਕੀ ਨੇ? ਕੀ ਕੋਈ ਸੱਚਮੁੱਚ ਅੰਦਰ ਖਾਤੇ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਨਾਰਾਜ਼ਗੀ ਚੱਲ ਰਹੀ ਹੈ ਜਾਂ ਫਿਰ ਚੋਣ ਪ੍ਰਚਾਰ ਦੇ ਵਿੱਚ ਲੱਗੀ ਹੋਈ ਡਿਊਟੀ ਸੀ? ਪੂਰੇ ਆਖਰ ਅਸਲ ਕਾਰਨ ਕੀ ਨੇਗੇ? ਸੋ ਇਸ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਪੰਜਾਬ ਸਰਕਾਰ ਦੀ ਕੇਂਦਰ ਸਰਕਾਰ ਦੇ ਨਾਲ ਪਏ ਸਿੱਧੇ ਪੇਚੇ ਦੀ, ਕਿਉਂਕਿ ਆਰੋਪ ਪ੍ਰਤੀਰੋਪ ਸ਼ੁਰੂ ਹੋਏ ਨੇ। ਕੇਂਦਰ ਸਰਕਾਰ ਦੇ ਵੱਲੋਂ ਤਿੱਖਾ ਹਮਲਾ ਪੰਜਾਬ ਸਰਕਾਰ ਦੇ ਉੱਪਰ ਸਿੱਧੇ ਤੌਰ ਤੇ ਬੋਲ ਦਿੱਤਾ ਗਿਆ ਹੈ, ਮੁੱਖ ਮੰਤਰੀ ਸਾਹਿਬ ਦੇ ਉੱਪਰ ਸਿੱਧਾ ਟਾਰਗੇਟ ਕੀਤਾ ਗਿਆ ਹੈ ਤੇ ਉਸ ਦਾ ਪਲਟਵਾਰ ਵੀ Aam Aadmi Party ਦੀ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਵੱਲ ਕੀਤਾ ਗਿਆ। ਪੂਰਾ ਮਾਮਲਾ ਕੀ ਹੈ, ਕਿਸ ਤਰੀਕੇ ਦੇ ਨਾਲ ਟਾਰਗੇਟ ਮੁੱਖ ਮੰਤਰੀ ਸਾਹਿਬ ਨੂੰ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਵੱਲੋਂ ਮੋੜਵਾਂ ਜਵਾਬ ਕੀ ਦਿੱਤਾ ਗਿਆ, ਉਸ ਮਾਮਲੇ ਦੇ ਉੱਪਰ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਾਂਗੇ ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ। ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਆਖਰ ਤਰੀਕਾਂ ਬਾਰੇ ਇੱਕ ਵੱਡੀ ਅਪਡੇਟ ਹੈ, ਚੋਣ ਜ਼ਾਬਤੇ ਬਾਰੇ ਵੱਡੀ ਅਪਡੇਟ ਹੈ। ਕਦੋਂ ਇਲੈਕਸ਼ਨ ਹੋਏਗੀ, ਚੋਣ ਜ਼ਾਬਤਾ ਕਦੋਂ ਲੱਗੇਗਾ, ਇਸ ਸੰਬੰਧੀ ਵਿਸਥਾਰ ਦੇ ਨਾਲ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਣਖੀ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਲਖਵਿੰਦਰ ਜੀ।
ਅਣਖੀ ਜੀ, ਅੱਜ ਆਤਿਸ਼ੀ ਜੀ ਦਿੱਲੀ ਦੇ ਨਵੇਂ ਮੁੱਖ ਮੰਤਰੀ ਬਣ ਗਏ ਨੇ, ਉਹਨਾਂ ਦਾ ਸਹੁੰ ਚੁੱਕ ਸਮਾਗਮ ਅੱਜ ਦਿੱਲੀ ਦੇ ਵਿੱਚ ਸੀ। ਲੇਕਿਨ ਜਿਵੇਂ ਪਿਛਲੇ ਦਿਨਾਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਵੀ ਭਾਈ ਕਿਤੇ ਨਾ ਕਿਤੇ Aam Aadmi Party ਦੇ ਅੰਦਰ ਖਾਤੇ ਕੋਈ ਨਾ ਕੋਈ ਗੜਬੜ ਚੱਲ ਰਹੀ ਹੈ, ਨਾਰਾਜ਼ਗੀਆਂ ਚੱਲ ਰਹੀਆਂ ਨੇ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਅਤੇ ਮੁੱਖ ਮੰਤਰੀ ਸਾਹਿਬ ਦੇ ਵਿਚਕਾਰ ਲੈ ਕੇ ਨਾਰਾਜ਼ਗੀ ਨੂੰ ਲੈ ਕੇ ਲਗਾਤਾਰ ਮੀਡੀਆ ਦੇ ਵਿੱਚ ਚਰਚਾ ਚੱਲ ਰਹੀਆਂ ਸੀ। ਕੱਲ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਆਗਾਜ਼ ਕੀਤਾ ਗਿਆ ਸੀ, ਅਰਵਿੰਦ ਕੇਜਰੀਵਾਲ ਜੀ ਵੱਲੋਂ ਹਰਿਆਣਾ ਚੋਣ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਲੇਕਿਨ ਉੱਥੇ ਇਕੱਲੇ ਦਿਖਾਈ ਦਿੱਤੇ। ਤੇ ਅੱਜ ਹਰਿਆਣਾ ਦੇ ਵਿੱਚ ਹੋਣ ਦੇ ਬਾਵਜੂਦ, ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਣ ਦੇ ਬਾਵਜੂਦ ਮੁੱਖ ਮੰਤਰੀ ਸਾਹਿਬ ਸਹੁੰ ਚੁੱਕ ਸਮਾਗਮ ਦੇ ਵਿੱਚ ਦਿਖਾਈ ਨਹੀਂ ਦਿੱਤੇ। ਕੀ ਸੱਚਮੁੱਚ ਅਰਵਿੰਦ ਕੇਜਰੀਵਾਲ ਜੀ ਨਾਲ ਕੋਈ ਨਾਰਾਜ਼ਗੀ ਹੈ ਜਾਂ ਕੋਈ ਕਹਾਣੀ ਹੋਰ ਹੈ?
ਆ ਲਖਵਿੰਦਰ ਜੀ, ਆਤਿਸ਼ੀ ਹੁਣਾਂ ਵੱਲੋਂ ਗੱਲ ਆਪਾਂ ਬਾਅਦ 'ਚ ਕਰਦੇ ਹਾਂ। ਪਹਿਲਾਂ ਇੱਕ ਗੱਲ ਜਿਹੜੀ ਜ਼ਰੂਰੀ ਕਰਨੀ ਬਣਦੀ ਆ, ਕੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਅੰਮ੍ਰਿਤਸਰ ਤੋਂ ਵਿਧਾਇਕ ਨੇ, ਉਹਨਾਂ ਦੀ ਪਤਨੀ ਸ਼੍ਰੀਮਤੀ ਮਧੂਮਿਤਾ ਅੱਜ ਸਵੇਰੇ ਅਚਾਨਕ ਇਸ ਫਾਨੀ ਸੰਸਾਰ ਨੂੰ ਅਲਵਿਦਾ ਉਹ ਕਹਿ ਜਾਂਦੇ ਆ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਅਦਾਰਾ ਲੋਕਨਾਥ ਵੱਲੋਂ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਨਾਲ ਹੀ ਪਰਮਾਤਮਾ ਅੱਗੇ ਦੁਆ ਕਰਦਾ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ੇ ਤੇ ਪਿੱਛੇ ਰਹਿ ਕੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਕੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਸਾਡੇ ਇਸ ਚੈਨਲ ਦੇ ਨਾਲ ਬੜੇ ਕਰੀਬੀ ਤੌਰ ਤੇ, ਬੜੇ ਨਜ਼ਦੀਕੀ ਤੌਰ ਤੇ ਜੁੜੇ ਹੋਏ ਨੇ, ਬੀਤੇ ਲੰਮੇ ਸਮੇਂ ਤੋਂ ਲੋਕਨਾਥ ਦੇ ਪਰਿਵਾਰਕ ਮੈਂਬਰ ਨੇ। ਤਾਂ ਇਸ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਮੈਂ ਆਪਣੀ ਪੂਰੀ ਟੀਮ ਵੱਲੋਂ ਉਹਨਾਂ ਦੇ ਦੁੱਖ ਵਿੱਚ ਪੂਰਨ ਤੌਰ ਤੇ ਸ਼ਰੀਕ ਹੈਗਾ। ਪਰਮਾਤਮਾ ਅੱਗੇ ਇੱਕ ਵਾਰ ਫਿਰ ਦੁਆ ਕਰਦਾ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ੇ ਤੇ ਨਾਲ ਹੀ ਨਾਲ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਮਾਨ ਸਾਹਿਬ, ਹੁਣ ਮੈਂ ਤੁਹਾਡੇ ਪ੍ਰਸ਼ਨ ਦਾ ਜਿਹੜਾ ਉਹ ਜਵਾਬ ਦਿੰਦਾ।
ਜੀ
ਅੱਜ ਆਤਿਸ਼ੀ ਹੋਣਾ ਦਾ ਸਹੁੰ ਚੁੱਕ ਸਮਾਗਮ ਸੀ ਤੇ ਚਾਰ ਵਜੇ ਉਹਨਾਂ ਨੂੰ ਸਹੁੰ ਜਿਹੜੀ ਆ ਚੁਕਾ ਦਿੱਤੀ ਗਈ। ਨਾਲ ਪੰਜ ਕੈਬਨਿਟ ਦੇ ਜਿਹੜੇ ਮੰਤਰੀ ਜਿਹੜੇ ਉਹ ਵੀ ਬਣਾਏ ਜਾਂਦੇ ਆ, ਜਿਨ੍ਹਾਂ ਦੇ ਵਿੱਚ ਕੈਲਾਸ਼ ਗਹਿਲੋਤ ਹਨ, ਦੂਜੇ ਪਾਸੇ ਗੋਪਾਲ ਰਾਏ ਹੈ, ਸੌਰਵ ਭਾਰਦਵਾਜ ਹੈ, ਇਮਰਾਨ ਹਾਸ਼ਮੀ ਹੈ। ਸੋ ਇਸ ਤਰ੍ਹਾਂ ਦੇ ਪੰਜ ਵਿਅਕਤੀ ਜਿਹੜੇ ਨੇ ਉਹਨਾਂ ਨੂੰ ਬਤੌਰ ਕੈਬਨਿਟ ਮੰਤਰੀ ਦੀ ਸਹੁੰ ਚੁਕਾ ਦਿੱਤੀ ਗਈ। ਹੁਣ ਜਿਸ ਤਰੀਕੇ ਦੀਆਂ ਖਬਰਾਂ ਬੀਤੇ ਦਿਨਾਂ ਤੋਂ ਚੱਲਦੀਆਂ ਪਈਆਂ ਨੇ, ਖਾਸ ਤੌਰ ਤੇ Bhagwant Maan ਔਰ Aam Aadmi Party ਦੀ ਹਾਈ ਕਮਾਨ ਨੂੰ ਲੈ ਕੇ, ਉਹਦੇ ਸੰਬੰਧ 'ਚ ਜੇਕਰ ਨਜ਼ਰ ਮਾਰੀ ਤਾਂ ਪਾਰਟੀ ਦਾ ਇੰਨਾ ਵੱਡਾ ਸਮਾਗਮ ਹੋਵੇ, ਪਾਰਟੀ ਦੀ Aam Aadmi Party ਦੇ ਵਿੱਚ ਦਿੱਲੀ ਦਾ ਨਵਾਂ ਮੁੱਖ ਮੰਤਰੀ ਚੁਣਿਆ ਜਾ ਰਿਹਾ ਹੋਵੇ, ਤਾਂ ਸੁਭਾਵਿਕ ਆ ਕਿ ਉੱਥੇ Bhagwant Maan ਹੋਣਾ ਦੀ ਜਿਹੜੀ ਗੈਰ ਹਾਜ਼ਰੀ ਜੇਕਰ ਰਹੀ ਆ ਤਾਂ ਉਹ ਜ਼ਰੂਰ ਅੱਖੜਦੀ ਹੋਵੇ, ਕਿਉਂ ਰੜਕਦੀ ਹੋਵੇਗੀ। ਬੇਸ਼ੱਕ ਉਹਨਾਂ ਵੱਲੋਂ ਇਹ ਕਿਹਾ ਜਾ ਸਕਦਾ ਕਿ ਹਾਂ ਵੀ ਉਹ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਦੇ ਦੇ ਵਿੱਚ ਰੁੱਝੇ ਹੋ ਸਨ, ਬਕਾਇਦਾ ਤੌਰ ਤੇ ਕੁਝ ਫੋਟੋਆਂ ਵੀ ਉਹਨਾਂ ਦੀਆਂ ਸਾਹਮਣੇ ਆਈਆਂ, ਪਰ ਉੱਥੇ ਇਹੋ ਜਿਹਾ ਸਮਾਗਮ ਦੇ ਵਿੱਚ Bhagwant Maan ਦੀ ਗੈਰ ਹਾਜ਼ਰੀ ਜਿਹੜੀ ਆ ਜ਼ਰੂਰ ਰੜਕੀ ਹੈਗੀ ਆ। ਉਸ ਦਾ ਇੱਕ ਦੋ ਕਾਰਨ ਬੜੇ ਮਹੱਤਵਪੂਰਨ ਨੇ। ਕਾਰਨ ਉਸ ਤੇ ਮਹੱਤਵਪੂਰਨ ਇਸ ਕਰਕੇ ਆ ਕਿ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਹੈ, ਇੱਕ ਛੋਟਾ ਰਾਜ ਹੈ। ਦੂਜੇ ਪਾਸੇ Bhagwant Maan ਹੋਣੀ ਇੱਕ ਪੂਰਨ ਰਾਜ ਦੇ ਮੁੱਖ ਮੰਤਰੀ ਹੈ। ਅਗਰ ਵੇਖਿਆ ਜਾਵੇ ਤੇ ਅਰਵਿੰਦ ਕੇਜਰੀਵਾਲ ਹੋਣਾ ਨਾਲੋਂ ਵੀ ਉਹਨਾਂ ਦਾ ਜਿਹੜਾ ਅਹੁਦਾ ਹੈ ਸੰਵਿਧਾਨਕ ਤੌਰ ਤੇ ਕਿਤੇ ਜ਼ਿਆਦਾ ਵੱਡਾ ਹੈਗਾ। ਦੂਸਰੇ ਪਾਸੇ ਉਹ ਇਕਲੌਤੇ Aam Aadmi Party ਦੇ ਪੂਰਨ ਰਾਜ ਦੇ ਮੁੱਖ ਮੰਤਰੀ ਹੈ, ਤੇ ਜੇਕਰ ਪਾਰਟੀ ਦੀ ਅਜਿਹੇ ਸਮਾਗਮਾਂ ਦੇ ਵਿੱਚ ਜਿੱਥੇ ਇੱਕ ਨਵਾਂ ਮੁੱਖ ਮੰਤਰੀ ਚੁਣਿਆ ਜਾ ਰਿਹਾ ਹੋਵੇ, ਉਸ ਨੂੰ ਸਹੁੰ ਚੁਕਾਈ ਜਾ ਰਹੀ ਹੋਵੇ, ਤਾਂ ਉੱਥੇ ਜੇਕਰ ਪੰਜਾਬ ਦੇ ਮੁੱਖ ਮੰਤਰੀ Bhagwant Maan ਨਹੀਂ ਪਹੁੰਚਦੇ, ਬੇਸ਼ੱਕ ਕੁਝ ਵੀ ਉਹਨਾਂ ਦਾ ਤਰਕ ਹੋਵੇ, ਤਾਂ ਇਹ ਗੱਲ ਜਿਹੜੀ ਆ ਅੱਖੜ ਦੀ ਜ਼ਰੂਰ ਆ, ਰੜਕਦੀ ਜ਼ਰੂਰ ਆ। ਕਿਉਂਕਿ ਅੱਜ ਤੱਕ ਅਗਰ ਵੇਖਿਆ ਜਾਵੇ ਤਾਂ ਦੇਸ਼ ਦੇ ਵਿੱਚ ਜਦੋਂ ਵੀ ਅਰਵਿੰਦ ਕੇਜਰੀਵਾਲ ਕਿਸੇ ਵੀ ਚੋਣ ਪ੍ਰਚਾਰ ਵਾਸਤੇ ਜਾਂਦੇ ਰਹੇ ਆ, ਕਿਸੇ ਵੀ ਪ੍ਰੋਗਰਾਮ ਦੇ ਵਿੱਚ ਜਾਂਦੇ ਰਹੇ ਆ, Bhagwant Maan ਹੁਣੀ ਹਮੇਸ਼ਾ ਉਹਨਾਂ ਦੇ ਨਾਲ ਖੜੇ ਦਿਖਾਈ ਦਿੱਤੇ ਆ।
ਬੀਤੇ ਦੌਰ ਦੇ ਵਿੱਚ। ਤੇ ਹਾਂ, ਜਿਸ ਦਿਨ ਉਹ ਬਾਹਰ ਹੁੰਦੇ ਨੇ ਜੇਲ੍ਹ ਤੋਂ ਤੇ ਬਾਅਦ ਵਿੱਚ ਜਿਸ ਤਰ੍ਹਾਂ ਮਿਲੇ ਔਰ ਜਿਸ ਦਿਨ ਅਰਵਿੰਦ ਕੇਜਰੀਵਾਲ ਉਹਨਾਂ ਨੇ ਆਪਣੇ ਅਸਤੀਫੇ ਦਾ ਐਲਾਨ ਕੀਤਾ, ਉਸ ਦਿਨ ਵੀ Bhagwant Maan ਹੋਣੀ ਉਸ ਪਲੇਟਫਾਰਮ ਤੇ, ਉਸ ਸਟੇਜ ਤੇ ਮੌਜੂਦ ਸਨ। ਬੇਸ਼ੱਕ ਉਹਨਾਂ ਦੀ ਬਾਡੀ ਲੈਂਗੁਏਜ ਕੁਝ ਹੋਰ ਤਰੀਕੇ ਦੀ ਸੀ, ਉਸ ਵੇਲੇ ਉਹਨਾਂ ਨੂੰ ਉਹੋ ਜਿਹੀ ਤਰਜੀਹ ਨਹੀਂ ਦਿੱਤੀ ਗਈ, ਪਰ ਫਿਰ ਵੀ ਉਧਰ ਉਹ ਮੌਜੂਦ ਸੀ। ਤੇ ਦੂਜੇ ਪਾਸੇ ਜੇਕਰ ਅੱਜ ਪਾਰਟੀ ਦਾ ਐਡਾ ਵੱਡਾ ਸਮਾਗਮ ਹੁੰਦਾ ਤੇ ਉੱਥੇ ਮੁੱਖ ਮੰਤਰੀ ਸਾਹਿਬ ਨਹੀਂ ਪੁੱਜਦੇ, ਤਾਂ ਕਹਾਣੀ ਜਿਹੜੀ ਆ ਜ਼ਰੂਰ ਉਹਨਾਂ ਗੱਲਾਂ ਵਾਲੀ ਆ, ਉਹੀ ਚਰਚਾਵਾਂ ਵਾਲਾ ਕਿ ਜਿਹੜੀਆਂ ਚਰਚਾਵਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਐਕਟਿਵ ਚੱਲ ਰਹੀਆਂ ਨੇ, ਖਾਸ ਤੌਰ ਤੇ ਇਸ ਸੰਦਰਭ 'ਚ ਕਿ ਹਾਂ ਭਈ ਪੰਜਾਬ ਸਰਕਾਰ ਨੂੰ ਲੈ ਕੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਹੋਣਾ ਦੇ ਜਿਹੜੇ ਆਪਸੀ ਰਿਸ਼ਤੇ ਆ ਉਹ ਹੁਣ ਪਹਿਲਾਂ ਵਰਗੇ ਨਹੀਂ ਰਹੇ, ਖਟਾਸ ਭਰੇ ਨੇ। ਕਿਉਂਕਿ ਜਿੰਨਾ ਚਿਰ ਹਵਾਵਾਂ ਸਰਗੋਸ਼ੀਆਂ ਦੇ ਵਿੱਚ ਜੇਕਰ ਇਹੋ ਜਿਹੀਆਂ ਗੱਲਾਂ ਚੱਲਦੀਆਂ ਨੇ, ਕੁਝ ਨਾ ਕੁਝ ਸਰਗੋਸ਼ੀਆਂ ਹੁੰਦੀਆਂ ਨੇ, ਤੇ ਫੇਰ ਹੀ ਅਜਿਹੀਆਂ ਗੱਲਾਂ ਖਬਰਾਂ ਦੀਆਂ ਡਾਰਾਂ ਬਣ ਕੇ ਉੱਡਦੀਆਂ ਨੇ। ਤਾਂ ਚਲੋ ਇਹ Aam Aadmi Party ਦਾ ਜਾਂ Bhagwant Maan ਹੋਣਾ ਦਾ ਆਪਣਾ ਐਟੀਟਿਊਡ ਆ ਕਿ ਉਹ ਉਸ ਸਮਾਗਮ 'ਚ ਦਾਖਲ ਹੋਏ ਜਾਂ ਨਹੀਂ ਹੋਏ, ਪਰ ਲੋਕਾਂ ਦੇ ਵਿੱਚ ਇਦਾਂ ਚਰਚਾ ਦਾ ਵਿਸ਼ਾ ਜਿਹੜਾ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਆ ਜ਼ਰੂਰ ਬਣੀ ਹੈ। ਦੂਸਰੀ ਗੱਲ, ਜਿਸ ਤਰੀਕੇ ਦੇ ਨਾਲ ਕੋਈ ਵੀ ਚੋਣ ਪ੍ਰਚਾਰ ਜੇਕਰ ਸ਼ੁਰੂ ਹੁੰਦਾ, ਮੈਂ ਪਹਿਲਾਂ ਹੀ ਆਪਣੀ ਗੱਲ ਰਿਪੀਟ ਦੁਬਾਰਾ ਲੱਗਾ ਗੱਲ ਕਰਨ ਕਿ Bhagwant Maan ਔਰ ਅਰਵਿੰਦ ਕੇਜਰੀਵਾਲ ਦੀ ਜੋੜੀ ਜਿਹੜੀ ਆ ਹਮੇਸ਼ਾ ਇਕੱਠਿਆਂ ਨਜ਼ਰ ਆਉਂਦੀ ਰਹੀ ਹੈ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋਵੇ, ਚਾਹੇ ਗੁਜਰਾਤ ਦੀਆਂ ਚੋਣਾਂ ਦੀ ਗੱਲ ਹੋਵੇ, ਚਾਹੇ ਗੋਆ ਦੀਆਂ ਚੋਣਾਂ ਦੀ ਹੋਵੇ, ਇਹ ਦੋਵੇਂ ਵੱਖ-ਵੱਖ ਰਾਜਾਂ 'ਚ ਇਕੱਠੇ ਜਾ ਕੇ ਚੋਣ ਪ੍ਰਚਾਰ ਪਾਰਟੀ ਦਾ ਕਰਦੇ ਰਹੇ ਆ। ਪਰ ਕੱਲ ਜਦੋਂ ਹਰਿਆਣੇ ਦੇ ਵਿੱਚ ਆਪਣੇ ਅਰਵਿੰਦ ਕੇਜਰੀਵਾਲ ਉਹਨਾਂ ਨੇ ਚੋਣ ਪ੍ਰਚਾਰ ਕਰਨਾ ਸੀ ਤਾਂ ਉਹਨਾਂ ਵੱਲੋਂ ਪੂਰਨ ਤੌਰ ਤੇ ਇਕੱਲਿਆਂ ਕੀਤਾ ਗਿਆ, Bhagwant Maan ਉੱਥੇ ਵੀ ਗੈਰ ਹਾਜ਼ਰ ਰਹੇ। ਤੇ ਅੱਜ ਜਦੋਂ ਉਹ ਹਰਿਆਣੇ ਦੇ ਵਿੱਚ ਕਰ ਰਹੇ ਸੀ ਸਮਾਗਮ ਤੇ Bhagwant Maan ਰੋਡ ਸ਼ੋਅ ਕਰ ਰਹੇ ਸੀ, ਇਕੱਲੇ ਸੀ ਤੇ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ ਬੈਠੇ ਸੀ। ਹੁਣ ਇਹ ਸਾਰੀਆਂ ਚੀਜ਼ਾਂ ਇਹ ਦਰਸਾਉਂਦੀਆਂ ਨੇ ਕਿ ਪਾਰਟੀ ਦੇ ਵਿੱਚ ਸਭ ਕੁਝ ਇਸ ਵੇਲੇ ਠੀਕ ਠਾਕ ਨਹੀਂ ਹੈਗਾ, ਕਿ ਇੱਥੋਂ ਤੱਕ ਆਤਸ਼ੀ ਦੇ ਵੀ ਮੁੱਖ ਮੰਤਰੀ ਬਣਨ ਦੇ ਉੱਤੇ ਜੋ ਖਬਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਪਤਾ ਲੱਗਾ ਕਿ ਉੱਥੇ ਵੀ ਅਰਵਿੰਦ ਕੇਜਰੀਵਾਲ ਨੇ ਆਪਣੇ ਮਨ ਦੀ ਜਿਹੜੀ ਮਰਜ਼ੀ ਕੀਤੀ ਹੈ। ਕਹਿੰਦੇ ਸਾਢੇ ਦਸ ਵਜੇ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ ਵਿਧਾਇਕ ਦਲ ਦੀ। ਵਿਧਾਇਕ ਦਲ ਦੀ ਮੀਟਿੰਗ ਸ਼ੁਰੂ ਹੋਈ, ਇੱਕ ਇੱਕ ਕਰਕੇ ਸਾਰੇ ਵਿਧਾਇਕ ਜਿਹੜੇ ਆ ਉਹ ਪੁੱਜਦੇ ਆ ਔਰ ਸੋਮਨਾਥ ਭਾਰਤੀ ਜਿਹੜੇ ਨੇ ਸਭ ਤੋਂ ਅਖੀਰ ਤੇ ਆਉਂਦੇ ਆ। ਅਜੇ ਨਾਮਾਂ ਤੇ ਚਰਚਾ ਹੋਣੀ ਹੁੰਦੀ ਹੈ, ਕਿਉਂਕਿ ਗੋਪਾਲ ਰਾਏ ਦਾ ਨਾਮ ਜਿਹੜਾ ਜਾਂ ਸੌਰਵ ਭਾਰਦਵਾਜ ਦਾ ਨਾਮ ਸਭ ਤੋਂ ਜ਼ਿਆਦਾ ਕਮਜ਼ੋਰ, ਮਾਫ ਕਰਨਾ, ਮਜ਼ਬੂਤ ਕੈਂਡੀਡੇਟ ਜਿਹੜੇ ਸੀ ਉਹ ਗੋਪਾਲ ਰਾਏ ਹੋਣੀ ਜਿਹੜੇ ਸਮਝੇ ਜਾਂਦੇ ਸੀ। ਤਾਂ ਕਹਿੰਦੇ ਕਿ ਵਿਧਾਇਕ ਇਹ ਗੱਲ ਚਾਹੁੰਦੇ ਸਨ ਕਿ ਹਾਂ ਭਈ ਉਸ ਗੱਲ ਤੇ ਜਿਹੜੀ ਆ ਚਰਚਾ ਹੋਵੇ, ਨਾਮ ਨੂੰ ਲੈ ਕੇ ਚਰਚਾ ਹੋਵੇ। ਪਰ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਹੋਣਾ ਦਾ ਇੱਕ ਸਟਾਈਲ ਰਿਹਾ, ਉਹਨਾਂ ਨੇ ਹਮੇਸ਼ਾ ਜੋ ਮੂੰਹ ਚੋਂ ਕਹਿਤਾ ਉਹਨਾਂ ਦੇ ਅੰਤਮ ਸ਼ਬਦ ਹੁੰਦੇ ਆ, ਆਖਰੀ ਇਲਹਾਮ ਹੁੰਦਾ, ਤਾਂ ਉਹੀ ਇਲਹਾਮ ਵਰਤਦੇ ਆ। ਉਹਨਾਂ ਨੇ ਸਿੱਧੀ ਗੱਲ ਕਹੀ ਹੈ ਕਿ ਭਈ ਆਤਸ਼ੀ ਜਿਹੜੇ ਨੇ ਉਹ ਵਿਧਾਇਕ ਦਲ ਦੇ ਨੇਤਾ ਹੋਣਗੇ, ਭਾਵ ਆਪਣੀ ਵੀਟੋ ਪਾਵਰ ਦਾ ਜਿਹੜਾ ਪ੍ਰਯੋਗ ਕੀਤਾ। ਤਾਂ ਕਹਿੰਦੇ ਜਦੋਂ ਉਹਨਾਂ ਨੇ ਇਹ ਐਲਾਨ ਕੀਤਾ, ਨਾਮ ਲਿਆ, ਤਾਂ ਜਿਹੜੇ ਵਿਧਾਇਕ ਸਨ ਜਿਹੜੇ ਇਸ ਗੱਲ ਤੇ ਚਰਚਾ ਦੇ ਵਿੱਚ ਸਨ, ਚਰਚਾ ਕਰਦੇ ਸਨ, ਉਹ ਚੁੱਪ ਰਹੇ। ਤਾਂ ਕਹਿੰਦੇ ਨਾਲ ਹੀ ਫਿਰ ਮਨੀਸ਼ ਸਿਸੋਦੀਆ ਨੇ ਕਹਿਤਾ ਕਿ ਹਾਂ ਵੀ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਮੰਨ ਲਿਆ ਜਾਵੇ। ਕਹਿੰਦੇ ਜੀ ਹਾਂ। ਇਹ ਬਿਲਕੁਲ ਉਸੇ ਤਰੀਕੇ ਦਾ ਹੀ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੁੰਦੀ ਹੈ, ਠੀਕ ਆ, ਪ੍ਰਧਾਨ ਨੂੰ ਸਾਰੇ ਅਧਿਕਾਰ ਜਿਹੜੇ ਆ ਉਹ ਦੇ ਦਿੱਤੇ ਗਏ, ਹਾਂਜੀ ਉਹਨੇ ਚੁਣ ਲਿਆ। ਉਹੀ ਕੁਝ ਜੋ ਕੁਝ ਇੱਥੇ ਹੁੰਦਾ, ਕਿਉਂਕਿ ਪ੍ਰਧਾਨ ਜਾਂ ਮੁੱਖ ਮੰਤਰੀ ਦੇ ਸਾਹਮਣੇ ਆਮ ਵਿਧਾਇਕ ਦੀ ਜਾਂ ਐਮਐਲਏ ਦੀ ਕੋਈ ਹਿੰਮਤ ਨਹੀਂ ਹੁੰਦੀ। ਇਹ ਬੀਤੇ ਦੌਰ 'ਚ ਰਾਜਨੀਤੀ ਦਾ ਇਤਿਹਾਸ ਰਹਿ ਕੇ ਹਾਂ ਵੀ ਕੋਈ ਵਿਧਾਇਕ ਜਾਂ ਮੰਤਰੀ ਜਿਹੜੀ ਆਪਣੀ ਰਾਏ ਦੇ ਸਕੇ। ਬੀਤੇ ਦੌਰ 'ਚ ਵੇਖ ਲਓ ਕਿ ਦੇਵ ਮਾਨ ਨੇ ਇੱਕੋ ਰਾਏ ਦਿੱਤੀ ਸੀ Bhagwant Maan ਉਹਨਾਂ ਨੂੰ ਕਿ ਹਾਂਜੀ ਤੁਸੀਂ ਇੱਕ ਦਲਿਤ ਮੁੱਖ ਮੰਤਰੀ ਬਣਾਉਣਾ, ਤੇ ਅਗਲੇ ਨੇ ਮੁੱਖ ਮੰਤਰੀ Bhagwant Maan ਹੋਣਾਂ ਨੇ ਜਾਂ ਮੌਜੂਦਾ ਸਰਕਾਰ ਦੇ ਦੇਵ ਮਾਨ ਨੂੰ ਇਸ ਤਰ੍ਹਾਂ ਪੂੰਝ ਕੇ ਸੁੱਟਿਆ ਕਿ ਉਹ ਅੱਜ ਤੱਕ ਆਪਣੇ ਪੈਰਾਂ ਤੇ ਜਿਹੜੇ ਉਹ ਖਲੋ ਨਹੀਂ ਸਕੇ। ਤਾਂ ਉੱਥੇ ਫਿਰ ਕਹਿੰਦੇ ਕਿ ਇਹੋ ਕੁਝ ਹੀ ਹੋਇਆ ਕਿ ਜਦੋਂ ਉਹਨਾਂ ਨੇ ਨਾਮ ਉਹ ਲਿਖਿਆ ਆਤਿਸ਼ੀ ਹੋਣਾਂ ਦਾ ਤੇ ਮਨੀਸ਼ ਸਿਸੋਦੀਆ ਹੋਣਾਂ ਨੇ ਕਿਹਾ ਕਿ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈ, ਤਾਂ ਕਹਿੰਦੇ ਸਾਰੇ ਫਿਰ ਚੁੱਪ ਕਰਕੇ। ਪਰ ਇਹ ਗੱਲਾਂ ਜ਼ਰੂਰ ਨੇ ਕਿ ਆਤਿਸ਼ੀ ਦੇ ਨਾਮ ਦੇ ਉੱਤੇ ਜਿਹੜੇ ਦਿੱਲੀ ਦੇ ਵਿਧਾਇਕ ਨੇ ਉਹ ਪੂਰਨ ਤੌਰ ਤੇ ਸਹਿਮਤ ਜਿਹੜੇ ਉਹ ਨਹੀਂ ਸਨ, ਉਹ ਚਾਹੁੰਦੇ ਸਨ ਕਿ ਕਿਸੇ ਹੋਰ ਵਿਅਕਤੀ ਦਾ ਨਾਮ ਜਿਹੜਾ ਅਹ ਉਚਾਰਿਆ ਜਾਵੇ। ਤਾਂ ਭਾਵ ਦਿੱਲੀ ਹਾਈ ਕਮਾਨ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਅੰਦਰੋਂ ਅੰਦਰੀ ਜਿਹੜੀ ਅੱਗ ਹੈ ਉਹ ਜ਼ਰੂਰ ਸੁਲਗਦੀ ਜਿਹੜੀ ਪਈ ਆ। ਹੁਣ ਉਹ ਭਾਂਬੜ ਕਦੋਂ ਬਣਦੀ ਹੈ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੇਗਾ। ਬਾਕੀ ਇੱਕ ਗੱਲ ਹੋਰ ਜਿਹੜੀ ਕਰਨੀ ਬਣਦੀ ਹੈ, ਅੱਜ ਜਦੋਂ ਆਤਿਸ਼ੀ ਹੁਣੀ ਸਹੁੰ ਚੁੱਕ ਰਹੇ ਸਨ ਤਾਂ ਇੱਕ ਉਦਾਸੀ ਦਾ ਆਲਮ ਜਿਹੜਾ ਮੈਂ ਅਰਵਿੰਦ ਕੇਜਰੀਵਾਲ ਦੇ ਚਿਹਰੇ ਤੇ ਜਿਹੜਾ ਜ਼ਰੂਰ ਵੇਖਿਆ। ਪਤਾ ਨਹੀਂ ਮੈਂ ਮੇਰੀ ਅਬਜ਼ਰਵੇਸ਼ਨ ਉਹ ਗਲਤ ਵੀ ਹੋ ਸਕਦੀ, ਠੀਕ ਵੀ ਹੋ ਸਕਦੀ ਆ, ਪਰ ਇੱਕ ਉਦਾਸੀ ਦਾ ਆਲਮ ਜਿਹੜਾ ਸੀ ਉਹ ਜ਼ਰੂਰ ਉਹਨਾਂ ਦੇ ਚਿਹਰੇ ਤੇ ਸੀ। ਬਹੁਤ ਕੁਝ ਇਸ ਤਰੀਕੇ ਦਾ ਹੁੰਦਾ ਕਿ ਜਦੋਂ ਬੰਦੇ ਦੇ ਕਦੇ ਵੀ ਨਹੀਂ ਸੋਚਿਆ ਹੁੰਦਾ ਤਾਂ ਉਹੋ ਜਿਹਾ ਕੁਝ ਜਦੋਂ ਵਾਪਰ ਜਾਵੇ, ਤਾਂ ਉਹ ਸਥਿਤੀਆਂ ਉੱਦਾਂ ਹੋਈਆਂ। ਹੁਣ ਆਤਿਸ਼ੀ ਦਿੱਲੀ ਸੂਬੇ ਦੀ ਤੀਸਰੀ ਮਹਿਲਾ ਮੁੱਖ ਮੰਤਰੀ
ਅਣਖੀ ਸਾਹਿਬ, ਅਣਖੀ ਸਾਹਿਬ, ਜਿਹੜੀ ਤੁਸੀਂ ਚਿਹਰੇ ਦੀ ਗੱਲ ਕਰ ਰਹੇ ਹੋ, ਚਿਹਰੇ ਹਾਵ ਭਾਵ ਦੀ ਗੱਲ ਕਰ ਰਹੇ ਹੋ, ਕਿਤੇ ਉਹ ਆਪਣੇ ਕਰੀਬੀ, ਕਿਉਂਕਿ ਹੁਣ ਤੱਕ ਸਭ ਤੋਂ ਜ਼ਿਆਦਾ ਜੇ ਕੋਈ ਕਰੀਬੀ ਕੋਈ ਰਿਹਾ ਜਾਂ ਫਿਰ ਉਹਨਾਂ ਦੇ ਕਹੀਏ ਵੀ ਸਭ ਤੋਂ ਵੱਡੀ ਤਾਕਤ ਕੋਈ ਅਰਵਿੰਦ ਕੇਜਰੀਵਾਲ ਦੀ ਪਾਰਟੀ ਦੇ ਵਿੱਚ ਰਿਹਾ ਤਾਂ ਉਹ Bhagwant Maan ਜੀ ਸੀ। ਜੋ ਕਿਸੇ ਵੀ ਜਗ੍ਹਾ ਇਲੈਕਸ਼ਨ ਹੋਵੇ ਤਾਂ ਸਭ ਤੋਂ ਅੱਗੇ Bhagwant Maan ਜੀ ਚੱਲਦੇ ਸੀਗੇ। ਅੱਜ Bhagwant Maan ਜੀ ਉਹਨਾਂ ਦੇ ਨਾਲ ਨਹੀਂ ਸੀ, ਇੱਕ ਕਾਰਨ ਇਹ ਵੀ ਹੋ ਸਕਦਾ ਹੈਗਾ। ਤੇ ਦੂਸਰੇ ਪਾਸੇ ਇਹ ਵੀ ਗੱਲ ਸਮਝਣ ਵਾਲੀ ਹੈ ਵੀ ਹਰਿਆਣਾ ਦੇ ਵਿੱਚ ਬਿਲਕੁਲ ਨੇੜੇ ਸੀਗੇ, ਅੱਜ ਰੇਵਾੜੀ ਤੇ ਮਹਿਮ ਦੇ ਵਿੱਚ ਉਹ ਰੋਡ ਸ਼ੋਅ ਕਰ ਰਹੇ ਸੀਗੇ, ਜਿਹੜੇ ਲਗਾਤਾਰ ਚੋਣ ਪ੍ਰਚਾਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਰ ਰਹੇ ਸੀ, ਬਾਵਜੂਦ ਇਸ ਦੇ ਉਹ ਉੱਥੇ ਨਹੀਂ ਪਹੁੰਚੇ। ਕੀ ਇਹ ਵੀ ਇੱਕ ਕਾਰਨ ਹੋ ਸਕਦਾ ਵੀ ਜਿਹੜੀ ਤੁਸੀਂ ਉਦਾਸੀ ਦੀ ਗੱਲ ਕਰ ਰਹੇ ਹੋ ਵੀ ਮੁੱਖ ਮੰਤਰੀ ਦੀ ਨਾਲ ਬੈਠਣ ਵਾਲੇ, ਨਾਲ ਦੀ ਸੀਟ ਉੱਪਰ ਹਮੇਸ਼ਾ ਬੈਠਣ ਵਾਲੇ ਪੰਜਾਬ ਦੇ ਮੁੱਖ ਮੰਤਰੀ Bhagwant Maan ਅੱਜ ਉੱਥੇ ਨਹੀਂ ਸੀ?
ਆ ਮਾਨ ਸਾਹਿਬ, ਜੇਕਰ ਉੱਥੇ ਨਹੀਂ ਸੀ ਤਾਂ ਉਸ ਤੇ ਕਈ ਕਾਰਨ ਹੋ ਸਕਦੇ। ਮੇਰਾ ਨਹੀਂ ਖਿਆਲ ਕਿ ਇਹ ਇਸ ਗੱਲ ਨੂੰ ਲੈ ਕੇ ਉਦਾਸੀ ਹੋਵੇ ਕਿ Bhagwant Maan ਹੋਣੀ ਉਹਨਾਂ ਦੇ ਇਸ ਮੌਕੇ ਤੇ ਉਹਨਾਂ ਦੇ ਨਾਲ ਨਹੀਂ ਸਨ, ਕਿਉਂਕਿ ਉਹਨਾਂ ਨੂੰ ਬੁਲਾਇਆ ਵੀ ਜਾ ਸਕਦਾ ਸੀ। ਇਹ ਐਡਾ ਜ਼ਰੂਰੀ ਰੋਡ ਸ਼ੋਅ ਇਹ ਨਹੀਂ ਸੀ ਹੈਗਾ ਕਿ ਜਿਹੜਾ ਅੱਜ ਹੀ ਹੋਣਾ ਸੀ। ਰੋਡ ਸ਼ੋਅ ਸ਼ਾਮ ਨੂੰ, ਸਵੇਰੇ ਵੀ ਹੋ ਸਕਦਾ ਸੀ, ਕੱਲ੍ਹ ਵੀ ਹੋ ਸਕਦਾ ਸੀ।
ਇਹ ਗੱਲ ਨਹੀਂ ਹੈਗੀ। ਜੋ ਮੈਨੂੰ ਮਹਿਸੂਸ ਹੁੰਦਾ ਸੀ ਨੇ, ਇੱਕ ਉਦਾਸੀ ਦਾ ਆਲਮ ਇਹ ਸੀ ਕਿ ਜਿਸ ਤਰੀਕੇ ਨਾਲ ਅੱਜ ਤੱਕ ਅਰਵਿੰਦ ਕੇਜਰੀਵਾਲ ਕਦੇ ਝੁਕੇ ਨਹੀਂ ਹੈ ਕਿਸੇ ਵੀ ਮੁੱਦੇ ਦੇ ਉੱਤੇ, ਤੇ ਜਦੋਂ ਫਿਰ ਹੁਣ ਸੁਪਰੀਮ ਕੋਰਟ ਦੇ ਉਹਨਾਂ ਨੂੰ ਵਿਹਲਿਆਂ ਕਰਕੇ ਘਰ ਬੱਪੇ ਬਿਠਾ ਦਿੱਤਾ ਹੋਵੇ, ਤਾਂ ਫਿਰ ਉਸ ਸਥਿਤੀ ਦੇ ਵਿੱਚ ਜਦੋਂ ਫਿਰ ਆਪਣੇ ਹੀ ਬੰਦੇ ਨੂੰ ਗਾਂਹ ਕਰਨਾ ਹੋਵੇ ਤਾਂ ਕਿਤੇ ਨਾ ਕਿਤੇ ਆ ਜਿਹੜੀ ਅੰਦਰ ਦੁੱਖ ਦੀ ਪੀੜੀ, ਜਿਹੜਾ ਦੁੱਖ ਹੈ ਜਾਂ ਪੀੜਾ ਜਿਹੜੀ ਆ, ਉਹ ਜ਼ਰੂਰ ਝਲਕਦੀ ਚਿਹਰੇ ਤੇ ਮੈਨੂੰ ਜ਼ਰੂਰ ਨਜ਼ਰ ਆਈ। ਮੇਰੀ ਅਬਜ਼ਰਵੇਸ਼ਨ ਗਲਤ ਵੀ ਹੋ ਸਕਦੀ, ਪਰ ਇੱਕ ਉਦਾਸੀ ਦਾ ਆਲਮ ਜਿਹੜਾ ਸੀ ਉਹ ਜ਼ਰੂਰ ਅਰਵਿੰਦ ਕੇਜਰੀਵਾਲ ਉਹਨਾਂ ਦੇ ਚਿਹਰੇ ਤੇ ਉੱਤੇ ਆਇਆ। ਔਰ ਇਹ ਉਦਾਸੀ Bhagwant Maan ਦੇ ਨਾਲ ਹੋਣ ਕਰਕੇ ਨਹੀਂ ਸੀ, ਇਸ ਦੇ ਕਾਰਨ ਜਿਹੜੇ ਕੁਝ ਹੋਰ ਹੋ ਸਕਦੇ ਆ। Bhagwant Maan ਹੋਣਾ ਦੀ ਗੱਲ ਕਰ ਲਓ ਕਿ ਜਿਸ ਤਰੀਕੇ ਨਾਲ ਉਹ ਚੋਣ ਪ੍ਰਚਾਰ ਦੇ ਵਿੱਚ ਵੀ ਉਹ ਵੀ ਥੋੜੇ ਜਿਹੇ ਖਿਝੇ ਖਿਝੇ ਜਿਹੇ ਨਜ਼ਰ ਆਏ ਆਪਣੇ ਸੁਭਾਅ ਦੇ ਮੁਤਾਬਕ, ਜਿਸ ਤਰੀਕੇ ਨਾਲ ਉਹ ਗੱਲਬਾਤ ਕਰਦੇ ਆ, ਉਹਨਾਂ ਦਾ ਮੈਂ ਦੇਖਿਆ ਇੱਕ ਥਾਂ ਤੇ ਗੱਲਬਾਤ ਕਰਦੇ ਆ, ਕਿਤੇ ਨਾ ਕਿਤੇ ਰੱਜ ਜਾਂ ਅਸੀਂ ਕਹਿ ਸਕਦੇ ਕਿ ਉਹ ਵੀ ਉਹਨਾਂ ਦੀ ਜਿਹੜੀ ਚੋਣ ਪ੍ਰਚਾਰ ਵਾਲੀ ਜਿਹੜੀ ਸਥਿਤੀ ਸੀ ਕੁਝ ਹੋਰ ਤਰੀਕੇ ਦੀ ਲੱਗੀ, ਜਿਹੜਾ ਢੰਗ ਸੀ ਜਾਂ ਰਣਨੀਤੀ ਬੀਤੇ ਦੌਰ ਵਰਗੀ ਉਹ ਨਹੀਂ ਸੀ ਹੈਗੀ। ਚਲੋ ਖੈਰ, ਇਹ ਅਲੱਗ ਤਰ੍ਹਾਂ ਦੀਆਂ ਗੱਲਾਂ ਨੇ। ਇਹ ਤਾਂ ਗੱਲ ਹੁਣ ਕਲੀਅਰ ਹੋ ਗਈ ਕਿ ਮੁੱਖ ਮੰਤਰੀ ਸਾਹਿਬ ਦੀ ਦਿੱਲੀ ਦੇ ਸਮਾਗਮ 'ਚ ਗੈਰ ਹਾਜ਼ਰੀ, ਦੂਜੇ ਪਾਸੇ Aam Aadmi Party ਦੇ ਦਿੱਲੀ ਦੇ ਵਿਧਾਇਕਾਂ ਦਾ ਆਤਿਸ਼ੀ ਦੇ ਨਾਮ ਉੱਤੇ ਸਹਿਮਤ ਨਾ ਹੋਣਾ ਤੇ ਭਗਵੰਤ ਅਰਵਿੰਦ ਕੇਜਰੀਵਾਲ ਹੋਣਾ ਦਾ ਉਸ ਦੇ ਨਾਮ ਉੱਤੇ ਵੀਟੋ ਦੀ ਪਾਵਰ ਕਰਕੇ ਉਸ ਦੇ ਨਾਮ ਨੂੰ ਮਨਾਉਣਾ, ਤੇ ਤੀਸਰੇ ਬੰਨੇ ਚੋਣ ਪ੍ਰਚਾਰ ਵਿੱਚ Bhagwant Maan ਔਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦਾ ਅਲੱਗ-ਅਲੱਗ ਆਪਣੇ ਤਰੀਕੇ ਨਾਲ ਚੋਣ ਪ੍ਰਚਾਰ ਕਰਨਾ, ਮਾਨ ਸਾਹਿਬ ਇਸ ਗੱਲ ਨੂੰ ਸਾਬਤ ਕਰਦਾ ਕਿ Aam Aadmi Party ਦੇ ਵਿਚਕਾਰ ਹੁਣ ਸਭ ਕੁਝ ਉਹੋ ਜਿਹਾ ਹੈ ਨਹੀਂ ਜੋ ਕਦੇ ਪਹਿਲਾਂ ਸੀ, ਚਾਹੇ ਉਹ ਮੁੱਖ ਮੰਤਰੀ ਸਾਹਿਬ ਦੇ ਤਾਂ ਦਿੱਲੀ ਦੇ ਆਪਣੇ ਅਰਵਿੰਦ ਕੇਜਰੀਵਾਲ ਹੋਣਾ ਦੇ ਆਪਸੀ ਰਿਸ਼ਤੇ ਹੋਣ ਤੇ ਚਾਹੇ ਦਿੱਲੀ ਦੀ ਸਥਿਤੀ ਹੋਵੇ, ਬਹੁਤ ਕੁਝ ਇਦਾਂ ਦਾ ਹੈਗਾ ਜਿਹੜਾ ਪਰਦੇ ਦੇ ਪਿੱਛੇ ਜਿਹੜਾ ਚੱਲ ਰਿਹਾ ਹੈ। ਬਾਕੀ ਦੇਖੋ, ਸਵੇਰ ਦੇ ਪ੍ਰੋਗਰਾਮ 'ਚ ਵੀ ਅਸੀਂ ਗੱਲ ਕੀਤੀ ਸੀ ਕਿ ਇਸ ਵੇਲੇ Aam Aadmi Party ਦੀ ਹਾਈਕਮਾਨ ਪੰਜਾਬ ਦੇ ਵਿੱਚ ਨਵੇਂ ਤਰੀਕੇ ਨਾਲ ਸਫਬੰਦੀ ਕਰਨਾ ਚਾਹੁੰਦੀ ਹੈ, ਸਰਕਾਰ ਦੇ ਵਿੱਚ ਰੀਸ਼ਫਲਿੰਗ ਉਹ ਕਰਨ ਦੇ ਮੂਡ 'ਚ ਹੈਗੀ ਹੈ। ਤੇ ਜਦੋਂ ਇਹੋ ਜਿਹੀਆਂ ਖਬਰਾਂ ਮੁੱਖ ਮੰਤਰੀ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ ਮਿਲਣ ਤਾਂ ਫਿਰ ਦਰਦ, ਤਣਾਅ, ਚਿੰਤਾ, ਗੁੱਸਾ ਬਹੁਤ ਕੁਝ ਇਦਾਂ ਦਾ ਪੈਦਾ ਹੁੰਦਾ ਜਿਹੜਾ ਵੱਖ-ਵੱਖ ਮੁੱਦਿਆਂ ਤੇ ਵੇਖਣ ਮੌਕੇ ਤੇ ਵੇਖਣ ਨੂੰ ਮਿਲਦਾ। ਉਹੋ ਜਿਹੀ ਉਦਾਸੀ ਚਾਹੇ ਅਰਵਿੰਦ ਕੇਜਰੀਵਾਲ ਦੇ ਚਿਹਰੇ ਤੇ ਸੀ, ਉਹੋ ਜਿਹਾ ਤਣਾਅ ਜਿਹੜਾ ਆ ਮੁੱਖ ਮੰਤਰੀ ਦੇ ਸਾਹਿਬ ਦੇ ਚਿਹਰੇ ਤੇ ਕਈ ਵਾਰੀ ਵੇਖਣ ਨੂੰ ਜਿਹੜਾ ਜ਼ਰੂਰ ਮਿਲ ਜਾਂਦਾ।
ਚਲੋ ਹੁਣ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਆਪਾਂ ਨੂੰ ਸਭ ਨੂੰ ਪਤਾ ਵੀ ਲੰਮੇ ਸਮੇਂ ਤੋਂ ਜਦੋਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਹੈ, ਤਕਰੀਬਨ ਆਪਾਂ ਕਹਿ ਦਈਏ ਵੀ ਜਿਹੜੇ ਸੰਬੰਧ ਨੇ ਨੇ ਸੁਖਾਲੇ ਨਹੀਂ ਰਹੇ ਮਾਨ ਸਰਕਾਰ ਦੇ, ਪੰਜਾਬ ਸਰਕਾਰ ਦੇ। ਹੁਣ ਇੱਕ ਨਵੇਂ ਮਾਮਲੇ ਦੇ ਉੱਪਰ ਆਯੁਸ਼ਮਾਨ ਭਾਰਤ ਯੋਜਨਾ ਦੇ ਉੱਪਰ ਲੈ ਕੇ ਸਿੱਧਾ ਪੇਚਾ ਜਿਹੜਾ ਕੇਂਦਰ ਦਾ ਪੰਜਾਬ ਦੇ ਨਾਲ ਪੈਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚੋਂ ਪ੍ਰਾਈਵੇਟ ਹਸਪਤਾਲਾਂ ਦੇ ਵੱਲੋਂ ਆਯੁਸ਼ਮਾਨ ਜਿਹੜੀ ਯੋਜਨਾ ਸੀ ਉਹਨੂੰ ਬੰਦ ਕਰਨ ਦੀ ਗੱਲ ਕਹੀ ਗਈ ਸੀ। ਪ੍ਰੈਸ ਕਾਨਫਰੰਸ ਕੀ ਸੱਦੀ ਗਈ ਸੀ ਲੁਧਿਆਣਾ ਦੇ ਵਿੱਚ, ਤੇ ਉਹਨਾਂ ਨੇ ਇਹ ਇਲਜ਼ਾਮ ਲਾਇਆ ਸੀ ਵੀ ਕਰੋੜਾਂ ਰੁਪਏ, ਛੇ ਸੌ ਕਰੋੜ ਦੀ ਗੱਲ ਕੀਤੀ ਸੀ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਤਿੰਨ ਸੌ ਛਿਹੱਤਰ ਕਰੋੜ ਦੀ ਗੱਲ ਕੀਤੀ ਗਈ ਹੈ, ਲੇਕਿਨ ਉਹਨਾਂ ਨੇ ਛੇ ਸੌ ਕਰੋੜ ਦੀ ਗੱਲ ਕੀਤੀ ਸੀ ਵੀ ਜਦੋਂ ਤੱਕ ਸਾਡੀ ਉਹ ਪੈਂਡਿੰਗ ਅਦਾਇਗੀ ਨਹੀਂ ਹੁੰਦੀ ਤਾਂ ਅਸੀਂ ਹੁਣ ਅੱਗੇ ਮਰੀਜ਼ਾਂ ਦਾ ayushman bharat ਯੋਜਨਾ ਦੇ ਤਹਿਤ ਇਲਾਜ ਨਹੀਂ ਕਰਾਂਗੇ। ਇਸ ਮਾਮਲੇ ਦੇ ਉੱਪਰ ਹੁਣ ਜੇਪੀ ਨੱਡਾ ਜੀ ਵੱਲੋਂ ਪੰਜਾਬ ਸਰਕਾਰ ਦੇ ਉੱਪਰ ਤਿੱਖੇ ਨਿਸ਼ਾਨੇ ਸਾਧੇ ਗਏ ਨੇ, ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ। ਉਹਨਾਂ ਨੇ ਕਿਹਾ ਵੀ ਭਾਈ ਅਦਾਇਗੀ ਛੇਤੀ ਕਰੋ, ਆਮ ਲੋਕਾਂ ਨੂੰ ਤੁਸੀਂ ਵੀ ਸਹੂਲਤਾਂ ਦੀ ਗੱਲ ਕੀਤੀ ਸੀ, ਸਿਹਤ ਸਹੂਲਤਾਂ ਦੀ ਗੱਲ ਕੀਤੀ ਸੀ, ਸਿਹਤ ਸਹੂਲਤਾਂ ਬੰਦ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਗਰੀਬ ਲੋਕਾਂ ਦੇ ਲਈ ayushman bharat yojana ਜਿਹੜੀ ਵੱਡਾ ਸਹਾਰਾ ਹੈ, ਉਹਨਾਂ ਦੀ ਜਿਹੜੀ ਪੇਮੈਂਟ ਹੈ, ਅਦਾਇਗੀ ਆ, ਤੁਰੰਤ ਕਰੋ। ਤੇ ਨਾਲ ਹੀ ਨਾਲ ਉਹਨਾਂ ਨੇ ਇੱਕ ਹੋਰ ਬੜਾ ਤੰਜ ਕੀਤਾ ਸੀਗਾ ਮੁੱਖ ਮੰਤਰੀ ਸਾਹਿਬ ਨੂੰ, ਕਹਿੰਦੇ ਵੀ ਦਿੱਲੀ ਆ ਕੇ ਤੁਸੀਂ ਜਿਹੜੀ Aam Aadmi Party ਦੀ ਇਕਾਈ ਆ ਉਹਦੀ ਬਾਹਲੀ ਜੈ ਜੈਕਾਰ ਨਾ ਕਰੋ, ਪੰਜਾਬ ਦੀਆਂ ਸਥਿਤੀਆਂ ਵੱਲ ਦੇਖੋ। ਸੋ ਇਸ ਦੇ ਉੱਪਰ ਹੁਣ ਪੰਜਾਬ ਸਰਕਾਰ ਵੱਲੋਂ ਵੀ ਮੋੜਵਾਂ ਜਵਾਬ ਦਿੱਤਾ ਗਿਆ ਹੈ ਤੇ ਅੱਜ ਉਹਨਾਂ ਦੇ ਬੁਲਾਰੇ ਦੇ ਵੱਲੋਂ, ਐਮਪੀ ਸਾਹਿਬ ਦੇ ਵੱਲੋਂ, ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਕਿਹਾ ਕਲੀਅਰ ਕਰ ਦਿੱਤਾ ਗਿਆ ਵੀ ਤਿੰਨ ਸੌ ਛਿਹੱਤਰ ਕਰੋੜ ਦੇ ਵਿੱਚੋਂ ਦੋ ਸੌ ਵੀਹ ਕਰੋੜ ਰੁਪਈਆ ਤਾਂ ਇਹਨਾਂ ਯੋਜਨਾਵਾਂ ਦਾ ਜਿਹੜਾ ਕੇਂਦਰ ਸਰਕਾਰ ਨੇ ਦੇਣਾ, ਤੇ ਸਾਨੂੰ ਜਾਰੀ ਕਿਉਂ ਨਹੀਂ ਕਰ ਸਕਦੇ ਰਹੇ। ਤੇ ਨਾਲ ਹੀ ਨਾਲ ਉਹਨਾਂ ਨੇ ਐਨ ਐਚ ਐਮ ਦੇ ਫੰਡਾਂ ਦੀ ਗੱਲ ਕੀਤੀ ਹੈ, ਨਾਲ ਹੀ ਨਾਲ ਉਹਨਾਂ ਨੇ ਆਰ ਡੀ ਐਫ ਦੀ ਗੱਲ ਵੀ ਕੀਤੀ ਹੈ, ਮੰਡੀਕਰਨ ਦਾ ਉਹ ਕਹਿੰਦੇ ਨੇ ਬੁਰਾ ਹਾਲ ਹੋ ਰਿਹਾ, ਸੜਕਾਂ ਦਾ ਬੁਰਾ ਹਾਲ ਹੋ ਰਿਹਾ, ਅੱਠ ਹਜ਼ਾਰ ਕਰੋੜ ਦੀ ਗੱਲ ਕੀਤੀ ਹੈ ਵੀ ਕੇਂਦਰ ਪੰਜਾਬ ਸਰਕਾਰ ਨੂੰ ਪੈਸੇ ਦੀ ਮੁਹੱਈਆ ਕਰਾ ਰਿਹਾ। ਕਿਵੇਂ ਦੇਖ ਰਹੇ ਹੋ ਇਸ ਪੂਰੇ ਮਾਮਲੇ ਦੇ ਉੱਪਰ ਕਿ ਹੁਣ ਪੇਚਾ ਸਿੱਧਾ ਪੈ ਰਿਹਾਗਾ, ਪਲਟਵਾਰ ਹੋ ਰਹੇ ਨੇ, ਵਾਰ ਹੋ ਰਹੇ ਨੇ, ਕਿਵੇਂ ਦੇਖ ਰਹੇ ਹੋ, ਕਿਵੇਂ ਨਿਬੜੇਗੀ ਆਪਸ ਦੇ ਵਿੱਚ?
ਮਾਨ ਸਾਹਿਬ, ਤਰਾਸਦੀ ਇਸੇ ਗੱਲ ਦੀ ਹੈ ਕਿ ਜਦੋਂ ਵੀ ਇਹੋ ਜਿਹੇ ਮੁੱਦੇ ਸਾਹਮਣੇ ਆਉਂਦੇ ਆ ਤਾਂ ਅਸਲ ਮੁੱਦਿਆਂ ਦਾ ਹੱਲ ਕਰਨ ਦੀ ਬਜਾਏ ਸਿਆਸੀ ਤੌਰ ਤੇ ਮਿਹਣੋ ਮਿਹਣੀ ਕੰਮ ਜਿਹੜਾ ਸ਼ੁਰੂ ਹੋ ਜਾਂਦਾ ਤੇ ਉਹ ਲੋਕ ਜਿਨ੍ਹਾਂ ਨੂੰ ਇਹ ਬੁਨਿਆਦੀ ਸਹੂਲਤਾਂ ਮਿਲਣੀਆਂ ਹੁੰਦੀਆਂ ਉਹ ਇਹਨਾਂ ਤੋਂ ਵਾਂਝੇ ਰਹਿ ਜਾਂਦੇ। ਹੁਣ ਪੰਜਾਬ ਸਰਕਾਰ ਦੀ ਕੀ ਸਥਿਤੀ ਹੈ, ਇਹਦੇ ਸੰਬੰਧੀ ਸਵੇਰ ਦੇ ਪ੍ਰੋਗਰਾਮ 'ਚ ਗੱਲ ਵਿਸਥਾਰ ਸਹਿਤ ਕੀਤੀ ਕਿ ਕਿਸ ਤਰੀਕੇ ਦੇ ਨਾਲ ਛੇ ਸੌ ਕਰੋੜ ਰੁਪਈਆ ਜਿਹੜਾ ਪ੍ਰਾਈਵੇਟ ਨਿੱਜੀ ਹਸਪਤਾਲਾਂ ਨੂੰ ਜਿਹੜਾ ਦੇਣਾ ਸੀ ਉਹ ਨਹੀਂ ਦਿੱਤਾ ਗਿਆ ਤੇ ਉਹਨਾਂ ਨੇ ਇਹ ਗੱਲ ਦਾ ਐਲਾਨ ਕਰਨਾ ਬਾਕੀ ਬੰਦ ਕਰਤਾ ਕਿ ਅਸੀਂ ਇਲਾਜ ਜਿਹੜਾ ਉਹ ਨਹੀਂ ਕਰਦਾ ਜਿੰਨਾ ਚਿਰ ਸਾਡੀ ਪੇਮੈਂਟ ਜਿਹੜੀ ਨਹੀਂ ਹੁੰਦੀ। ਦੂਜੇ ਪਾਸੇ ਕੇਂਦਰ ਜਿਹੜੇ ਆਪਣੇ ਸਿਹਤ ਮੰਤਰੀ ਬਲਬੀਰ ਸਿੰਘ ਹੋਣੀ ਉਹ ਕਹਿੰਦੇ ਸੀ ਤਿੰਨ ਸੌ ਚੌਂਹਠ ਕਰੋੜ ਰੁਪਈਆ ਦੇਣ ਵਾਲਾ ਤੇ ਅਸੀਂ ਉਹ ਦੇਣਾ ਬਕਾਇਆ। ਤੇ ਦੂਜੇ ਪਾਸੇ ਇਹ ਵੀ ਗੱਲ ਪਤਾ ਲੱਗਾ ਕਿ ਫਰਵਰੀ ਮਹੀਨੇ ਤੋਂ ਅਜੇ ਤੱਕ ਨਿੱਜੀ ਹਸਪਤਾਲਾਂ ਨੂੰ ਜਿਹੜੀ ਪੇਮੈਂਟ ਆ ਉਹ ਨਹੀਂ ਹੋਈ, ਜਦੋਂ ਕਿ ਇੱਕ ਮਹੀਨੇ ਦਾ ਨੱਬੇ ਕਰੋੜ ਰੁਪਈਆ ਜਿਹੜਾ ਉਹ ਖਰਚਾ ਹੈਗਾ ਤੇ ਸਿਰਫ ਤੇ ਸਿਰਫ ਅਜੇ ਤੱਕ ਉਹਨਾਂ ਨੂੰ ਸੱਠ ਕਰੋੜ ਰੁਪਈਆ ਫਰਵਰੀ ਮਹੀਨੇ ਤੋਂ ਲੈ ਕੇ ਹੁਣ ਤੱਕ ਦਿੱਤਾ ਗਿਆ। ਹੁਣ ਆਹ ਨਵਾਂ ਸੱਪ ਕੱਢ ਮਾਰਿਆ ਇਹਨਾਂ ਨੇ ਕਿ ਜਿੱਥੇ ਜੇਪੀ ਨੱਡਾ ਨੇ ਬਿਆਨ ਦੇ ਦਿੱਤਾ ਜੀ ਹਾਂ ਭਾਈ ਕਿ ਅਸੀਂ ਇਸ ਇਸ ਤਰੀਕੇ ਨਾਲ ਗੱਲ ਕੀਤੀ ਆ, ਦੂਜੇ ਪਾਸੇ ਕੰਗ ਸਾਹਿਬ ਆ ਗਏ ਜੀ ਇਹ 'ਚ ਕੇਂਦਰ ਦਾ ਹਿੱਸਾ ਬਣਦਾ। ਮਾਨ ਸਾਹਿਬ, ਇਹੋ ਹੀ ਇਸ Aam Aadmi Party ਦੀ ਤਰਾਸਦੀ ਹੈ ਕਿ ਜਦੋਂ ਵੀ ਅਜਿਹੇ ਮੁੱਦੇ ਸਾਹਮਣੇ ਆਉਂਦੇ ਆ ਤਾਂ Aam Aadmi Party ਕੇਂਦਰ ਤੇ ਝੱਟ ਤੰਜ ਕੱਸਦੀ ਆ। ਹੁਣ ਆਹ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰ ਲਓ, ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਕਰ ਲਓ, ਦੂਜਿਆਂ ਫੰਡਾਂ ਦੀ ਗੱਲ ਕਰ ਲਓ, ਇਹਨਾਂ ਫੰਡਾਂ ਦੇ ਸੰਬੰਧੀ ਤਾਂ ਬੀਤੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਆ ਸੁਪਰੀਮ ਕੋਰਟ 'ਚ ਵੀ ਜਾ ਚੁੱਕੀ, ਅਜੇ ਤੱਕ ਇਹ ਮਸਲਾ ਉੱਥੇ ਫਸਣਾ ਪਿਆ। ਤੇ ਦੂਜੇ ਪਾਸੇ ਹੈਰਾਨਗੀ ਦੀ ਗੱਲ ਇਹ ਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਸਮੇਂ-ਸਮੇਂ ਤੇ ਪੰਜਾਬ ਸਰਕਾਰ ਨੂੰ ਵੱਖ-ਵੱਖ ਵਿਭਾਗਾਂ ਨੂੰ ਪੈਸੇ ਜਿਹੜੇ ਜਾਰੀ ਕੀਤੇ ਜਾਂਦੇ ਆ, ਉਹ ਪੈਸੇ ਕਿੱਥੇ ਖਰਚੇ ਜਾਂਦੇ ਆ, ਪੰਜਾਬ ਸਰਕਾਰ ਨੇ ਅਜੇ ਤੱਕ ਕਦੇ ਵੀ ਉਹਦੇ ਸੰਬੰਧੀ ਸਰਟੀਫਿਕੇਟ ਹੀ ਜਿਹੜਾ ਜਾਰੀ ਕਰਕੇ ਕੇਂਦਰ ਸਰਕਾਰ ਨੂੰ ਨਹੀਂ ਭੇਜਿਆ। ਤੇ ਜਿਸ ਕਰਕੇ ਫਿਰ ਅਗਲੇ ਨੇ ਪੈਸਾ ਡੱਕ ਲਿਆ, ਜਿਸ ਕਰਕੇ ਪੈਸਾ ਡੱਕ ਲਿਆ ਤੇ ਜਿਹੜੀਆਂ ਯੋਜਨਾਵਾਂ ਨੇ ਉਹ ਪ੍ਰਭਾਵਿਤ ਹੋ ਗਈਆਂ, ਚਾਹੇ ਆਯੁਸ਼ਮਾਨ ਯੋਜਨਾ ਹੋਵੇ ਤਾਂ ਚਾਹੇ ਨੈਸ਼ਨਲ ਹੈਲਥ ਮਿਸ਼ਨ ਦੀ ਹੋਵੇ, ਚਾਹੇ ਕੋਈ ਵੀ ਹੋਵੇ। ਹੁਣ ਇਹ ਸਾਰੀਆਂ ਸਥਿਤੀਆਂ ਦੇ ਵਿੱਚ Aam Aadmi Party ਦੇ ਜੇਕਰ ਬੁਲਾਰੇ ਹੁਣ ਇਸ ਗੱਲ ਨੂੰ ਸੁੱਟ ਕੇ ਕੇਂਦਰ ਤੇ ਇਹ ਗੱਲ ਸੁੱਟ ਰਹੇ ਆ ਕਿ ਹਾਂਜੀ ਜੇ ਦੋ ਸੌ ਵੀਹ ਕਰੋੜ ਰੁਪਈਆ ਕੇਂਦਰ ਦਾ ਕੇਂਦਰ ਨੇ ਲੈਣਾ, ਕੇਂਦਰ ਨੇ ਦੇਣਾ, ਪੰਜਾਬ ਸਰਕਾਰ ਨੇ ਲੈਣਾ ਨਹੀਂ ਲੈਣਾ, ਕੇਂਦਰ ਸਰਕਾਰ ਨੇ ਦੇਣਾ ਜਾਂ ਨਹੀਂ ਦੇਣਾ, ਮਾਨ ਸਾਹਿਬ ਪ੍ਰਭਾਵਿਤ ਜਿਹੜਾ ਕੌਣ ਹੋ ਰਿਹਾ? ਉਹ ਵਿਅਕਤੀ ਹੋ ਰਿਹਾ ਜਿਸ ਨੂੰ ਕੇਂਦਰ ਸਰਕਾਰ ਨੇ ਸਹੂਲਤ ਦਿੱਤੀ ਹੈ। ਤਾਂ ਉਹ ਵਿਅਕਤੀ ਕਿਉਂ ਪ੍ਰਭਾਵਿਤ ਹੋਣਾ? ਹੁਣ ਜਿੰਨਾ ਚਿਰ ਤੱਕ ਉਹ ਪੈਸੇ ਨਹੀਂ ਆਉਂਦੇ ਜਾਂ ਪੰਜਾਬ ਸਰਕਾਰ ਉਹਨਾਂ ਦਾ ਸਰਟੀਫਿਕੇਟ ਨਹੀਂ ਜਾਰੀ ਕਰਦੀ, ਤਾਂ ਪਿਸੇਗਾ ਕੌਣ? ਪਿਸੇਗਾ ਉਹ ਗਰੀਬ ਵਿਅਕਤੀ ਜਿਹੜਾ ਵੱਡੇ ਹਸਪਤਾਲਾਂ 'ਚ ਆ ਕੇ ਪੈਸੇ ਕੋਲੋਂ ਇਲਾਜ ਨਹੀਂ ਕਰਾ ਸਕਦਾ। ਇਹ ਆਯੁਸ਼ਮਾਨ ਯੋਜਨਾ ਇੱਕ ਸੰਜੀਵਨੀ ਬੂਟੀ ਦੀ ਤਰ੍ਹਾਂ ਉਹਨਾਂ ਗਰੀਬ ਲੋਕਾਂ ਵਾਸਤੇ ਕੰਮ ਕਰਦੀ ਸੀ ਜਿਨ੍ਹਾਂ ਕੋਲ ਪੈਸਾ ਨਹੀਂ ਤੇ ਪੰਜ ਲੱਖ ਦਾ ਉਹ ਖਰਚ ਕਰ ਲੈਂਦੇ ਆ। ਤੇ ਜੇਕਰ ਨਿੱਜੀ ਹਸਪਤਾਲ ਹੁਣ ਇਹ ਬੰਦ ਕਰਤਾ ਤੇ ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਤੇ ਕੇਂਦਰ ਸਰਕਾਰ ਪੰਜਾਬ ਸਰਕਾਰ ਤੇ ਸੁੱਟਦੀ ਆ ਗੱਲਾਂ ਬਾਤਾਂ, ਤਾਂ ਸਿੱਧੂ ਸਾਹਿਬ, ਇਹ ਮਾਫ ਕਰਨਾ ਮਾਨ ਸਾਹਿਬ, ਇਹ 'ਚ ਜ਼ਿੰਮੇਵਾਰ ਫਿਰ ਦੋਵੇਂ ਧਿਰਾਂ ਨੇ ਔਰ ਜ਼ਿਆਦਾ ਕਸੂਰ ਜਿਹੜਾ ਫਿਰ ਮੌਜੂਦਾ ਰਾਜ ਸਰਕਾਰ ਦਾ, ਕਿਉਂਕਿ ਕੇਂਦਰ ਸਰਕਾਰ ਦਾ ਯੋਜਨਾਵਾਂ ਦੇ ਰਿਹਾ, ਫਿਰ ਸਰਟੀਫਿਕੇਟ ਸਮੇਂ ਸਿਰ ਕਿਉਂ ਨਹੀਂ ਕਰਦੇ? ਪਰ ਸ਼ਾਇਦ ਕੇਂਦਰ ਜਿਹੜੀ ਮੌਜੂਦਾ ਰਾਜ ਸਰਕਾਰ ਆ, ਇਹਦੇ ਕੋਲ ਇੰਨਾ ਵਿਹਲ ਹੀ ਹੈਗੀ ਹੈ ਨਹੀਂ ਕਿ ਆਮ ਆਦਮੀ ਦੀਆਂ ਮੁਸ਼ਕਲਾਂ ਨੂੰ, ਉਸ ਦੀਆਂ ਸਮੱਸਿਆਵਾਂ ਨੂੰ ਸਮਝ ਸਕੇ। ਤਾਂ ਇਹੋ ਹੀ ਕਾਰਨ ਆ ਕਿ ਜਿਹੜੀਆਂ ਕਈ ਯੋਜਨਾਵਾਂ ਪੰਜਾਬ ਦੇ ਵਿੱਚ ਫੇਲ ਹੋ ਰਹੀਆਂ ਤੇ ਕੇਂਦਰ ਸਰਕਾਰ ਉਹਨਾਂ ਤੋਂ ਆਪਣਾ ਹੱਥ ਖਿੱਚ ਰਹੀ ਆ। ਹੁਣ ਆਹ ਜਿਹੜੀ ਆਯੁਸ਼ਮਾਨ ਯੋਜਨਾ ਇਹ ਬੁਰੀ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕਰੇਗੀ। ਬਾਕੀ ਦੇਖੋ ਹੁਣ ਉਹਨਾਂ ਨੇ ਤਾਂ ਨੱਡਾ ਸਾਹਿਬ ਨੇ ਵੀ ਬਿਆਨ ਦੇ ਦਿੱਤਾ, ਕੰਗ ਸਾਹਿਬ ਨੇ ਵੀ ਬਿਆਨ ਦੇ ਦਿੱਤਾ, ਪਰ ਇਸ ਲੜਾਈ ਦੇ ਵਿੱਚ ਆਮ ਵਿਅਕਤੀ ਜਿਹੜਾ ਮਾਨ ਸਾਹਿਬ ਉਹ ਪਿਸਣਾ ਨਹੀਂ ਚਾਹੀਦਾ।
ਬਿਲਕੁਲ ਜੀ, ਅੱਜ ਵੱਡੇ ਇਲਜ਼ਾਮ ਨੇ ਜਿਹੜੇ ਆਰਡੀਐਫ ਨੂੰ ਲੈ ਕੇ ਦਿੱਤੇ ਨੇ, ਨਾਲ ਹੀ ਨਾਲ ਲਿਫਟਿੰਗ ਦੀ ਗੱਲ ਕੀਤੀ ਜਾ ਰਹੀ ਹੈ ਵੀ ਭਾਵੇਂ ਸਾਡੇ ਹੁਣ ਤੀਹ ਤਰੀਕ ਤੱਕ ਪੰਜਾਬ ਦੇ ਵਿੱਚ ਝੋਨਾ ਵੀ ਆਉਣਾ ਸ਼ੁਰੂ ਹੋ ਜਾਣਾ, ਜੀਰੀ ਆਉਣੀ ਸ਼ੁਰੂ ਹੋ ਜਾਣੀ ਮੰਡੀਆਂ ਦੇ ਵਿੱਚ, ਲੇਕਿਨ ਕੇਂਦਰ ਸਰਕਾਰ ਕਹਿੰਦੇ ਲਿਫਟਿੰਗ ਨਹੀਂ ਕਰ ਰਹੀ ਹੈਗੀ, ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ। ਇਸ ਤਰੀਕੇ ਦੇ ਇਲਜ਼ਾਮ ਨੇ ਜਿਹੜੇ ਕੇਂਦਰ ਸਰਕਾਰ ਦੇ ਉੱਪਰ ਅੱਜ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਲਗਾਏ ਗਏ ਨੇ। ਚਲੋ ਅਗਲੀ ਗੱਲ ਪੰਚਾਇਤੀ ਚੋਣਾਂ ਬਾਰੇ ਅਹਿਮ, ਕਿਉਂਕਿ ਨੋਟੀਫਿਕੇਸ਼ਨ ਹੋ ਚੁੱਕਿਆ ਹੈਗਾ, ਸਰਕਾਰ ਵੱਲੋਂ ਕਲੀਅਰ ਕਰ ਦਿੱਤਾ ਗਿਆ ਵੀ ਭਾਈ ਹੁਣ ਬੜੀ ਜਲਦੀ ਜਿਹੜੀਆਂ ਚੋਣਾਂ ਨੇ ਉਹ ਕਰਾ ਦਿੱਤੀਆਂ ਜਾਣਗੀਆਂ। ਲੇਕਿਨ ਇੱਕ ਅਪਡੇਟ ਆ ਰਹੀ ਹੈਗੀ ਨੋਟੀਫਿਕੇਸ਼ਨ ਤੋਂ ਬਾਅਦ ਕਿ ਆਖਰ ਚੋਣ ਜਾਬਤਾ ਕਦੋਂ ਲੱਗੇਗਾ। ਸਰ, ਪੂਰੀ ਖਬਰ ਕੀ ਹੈ, ਕੀ ਜਾਣਕਾਰੀ ਕੀ ਹੈ, ਚੋਣ ਜਾਬਤਾ ਪੰਜਾਬ ਦੇ ਵਿੱਚ ਕਦੋਂ ਲੱਗਣ ਜਾ ਰਿਹਾ, ਕੀ ਅਪਡੇਟ ਹੈਗੀ ਪੰਚਾਇਤੀ ਚੋਣਾਂ ਸੰਬੰਧੀ?
ਜੀ ਜੀ ਮਾਨ ਸਾਹਿਬ, ਮਾਨ ਸਾਹਿਬ ਅਸਲ 'ਚ ਪੰਜਾਬ ਸਰਕਾਰ ਦੀ ਜਿਹੜੀ ਭਰੋਸੇਯੋਗਤਾ ਨਾ ਬੀਤੇ ਲੰਮੇ ਸਮੇਂ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਪੰਜਾਬ ਸਰਕਾਰ ਕਦੇ ਨੋਟੀਫਿਕੇਸ਼ਨ ਜਾਰੀ ਕਰ ਦਿੰਦੀ ਹੈ, ਚਾਹੇ ਓਲਡ ਪੈਨਸ਼ਨ ਸਕੀਮ ਦਾ ਹੋਵੇ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਂਦਾ, ਉਹਦੇ ਤੇ ਕੰਮ ਨਹੀਂ ਹੁੰਦਾ, ਹਾਈ ਕੋਰਟ 'ਚ ਹਲਫਨਾਮਾ ਦਾਇਰ ਕਰਕੇ ਸਰਕਾਰ ਉੱਥੇ ਮੁੱਕਰ ਜਾਂਦੀ ਹੈ। ਬਹੁਤ ਕੁਝ ਬੀਤੇ ਸਮੇਂ 'ਚ ਇੱਦਾਂ ਦਾ ਹੋਇਆ ਜਿੱਥੇ ਸਰਕਾਰ ਯੂ ਟਰਨ ਲੈਂਦੀ ਰਹੀ ਹੈ ਜਾਂ ਉਹ ਮੁੱਦਾ ਹੀ ਠੰਡੇ ਬਸਤੇ 'ਚ ਪਾ ਦਿੱਤੀ ਰਹੀ ਹੈ। ਹੁਣ ਇਹਨਾਂ ਨੇ ਨੋਟੀਫਿਕੇਸ਼ਨ ਜਿਹੜਾ ਸੀ ਵੀਹ ਅਕਤੂਬਰ ਤੱਕ ਪੰਚਾਇਤੀ ਚੋਣਾਂ ਕਰਾਉਣ ਨੂੰ ਕਿਹਾ ਕਿ ਵੀਹ ਅਕਤੂਬਰ ਤੱਕ ਪੰਚਾਇਤੀ ਚੋਣਾਂ ਕਰਾ ਦਿੱਤੀਆਂ ਜਾਣਗੀਆਂ, ਪਰ ਸਰਕਾਰ ਦੇ ਪਿਛਲੇ ਰਵੱਈਏ ਨੂੰ ਵੇਖ ਕੇ ਵਿਰੋਧੀ ਧਿਰਾਂ ਜਾਂ ਆਮ ਪੱਤਰਕਾਰ ਭਾਈਚਾਰਾ ਸਵਾਲ ਤੇ ਸਵਾਲ ਚੁੱਕਦਾ ਸੀ ਕਿ ਕੀ ਇਹਨਾਂ ਦੇ ਨੋਟੀਫਿਕੇਸ਼ਨ ਤੇ ਯਕੀਨ ਕੀਤਾ ਜਾ ਸਕਦਾ, ਕੀ ਇਹਨਾਂ ਦੇ ਹਲਫਨਾਮਿਆਂ ਤੇ ਐਫੀਡੇਵਿਟਾਂ ਤੇ ਯਕੀਨ ਕੀਤਾ ਜਾ ਸਕਦਾ। ਤਾਂ ਉਹਦੇ ਸੰਦਰਭ 'ਚ ਇੱਕ ਨਵੀਂ ਅਪਡੇਟ ਜਿਹੜੀ ਆ ਉਹ ਸਾਹਮਣੇ ਆਈ ਆ। ਸਾਹਮਣੇ ਇਹ ਆਈ ਕਿ ਅੱਜ ਦੇਰ ਰਾਤ ਤੱਕ ਜਿਹੜਾ ਚੋਣ ਕਮਿਸ਼ਨ ਹੈ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਹੈ, ਤਰੀਕਾਂ ਦਾ ਐਲਾਨ ਉਹ ਕਰ ਸਕਦਾ ਹੈਗਾ, ਜੋ ਸਾਡੇ ਤੱਕ ਸੂਚਨਾਵਾਂ ਜਿਹੜੀਆਂ ਪਹੁੰਚੀਆਂ ਨੇ। ਔਰ ਬਕਾਇਦਾ ਤੌਰ ਤੇ ਇਹ ਸੋਮਵਾਰ ਤੱਕ ਜਾਂ ਮੰਗਲਵਾਰ ਤੱਕ, ਜਿਸ ਤਰੀਕੇ ਨਾਲ ਚਰਚਾਵਾਂ ਨੇ ਕਿ ਹੋ ਸਕਦਾ ਕਿ ਉਦੋਂ ਤੱਕ ਤਰੀਕਾਂ ਦਾ ਐਲਾਨ ਜਿਹੜਾ ਕਰ ਦਿੱਤਾ ਜਾਵੇ ਔਰ ਚੋਣ ਜਾਬਤਾ ਜਦੋਂ ਚੋਣਾਂ ਦਾ ਐਲਾਨ ਹੋਏਗਾ, ਤਰੀਕਾਂ ਦਾ ਐਲਾਨ ਹੋਏਗਾ, ਉਸੇ ਵਕਤ ਹੀ ਚੋਣ ਜਾਬਤਾ ਜਿਹੜਾ ਲੱਗ ਜਾਵੇਗਾ। ਅੱਜ ਦੀ ਰਾਤ ਜਿਹੜੀ ਮੀਟਿੰਗ ਹੋਣ ਵਾਲੀ ਹੈ, ਕਹਿੰਦੇ ਉਹ ਕਾਫੀ ਪ੍ਰਭਾਵਸ਼ਾਲੀ ਹੈ, ਉਹਦੇ ਸੰਬੰਧੀ ਕਾਫੀ ਕੁਝ ਵੇਖਣ ਨੂੰ ਮਿਲ ਸਕਦਾ। ਚੋਣ ਕਮਿਸ਼ਨ ਕੋਈ ਵੀ ਇਹਨਾਂ ਚੋਣਾਂ ਦੇ ਸੰਬੰਧੀ ਤੁਰੰਤ ਜਿਹੜਾ ਫੈਸਲਾ ਜਿਹੜਾ ਅੱਜ ਰਾਤ ਨੂੰ ਜਾਂ ਕੱਲ੍ਹ ਸਵੇਰ ਤੱਕ ਕੋਈ ਨਾ ਕੋਈ ਫੈਸਲਾ ਜਿਹੜਾ ਲੈ ਸਕਦਾ, ਜਿਹੜੀਆਂ ਸੂਚਨਾਵਾਂ ਸਾਡੇ ਤੱਕ ਸੂਤਰਾਂ ਤੋਂ ਅਨੁਸਾਰ ਜਿਹੜੀਆਂ ਪਹੁੰਚੀਆਂ ਨੇ, ਤਾਂ ਜੋ ਸਰਕਾਰ ਦੀ ਜਿਹੜੀ ਭਰੋਸੇਯੋਗਤਾ ਹੈ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਇਲਜ਼ਾਮ ਜਿਹੜਾ ਨਾ ਲੱਗੇ, ਕਿਉਂਕਿ ਬੀਤੇ ਸਮੇਂ ਸਰਕਾਰ ਦੇ ਨੋਟੀਫਿਕੇਸ਼ਨਾਂ ਤੇ, ਸਰਕਾਰ ਦੇ ਕਈ ਤਰੀਕਿਆਂ ਦੇ ਹਲਫਨਾਮਿਆਂ ਤੇ ਇਹੋ ਜਿਹੀਆਂ ਆਵਾਜ਼ਾਂ ਜਿਹੜੀਆਂ ਜਾਂ ਇਹੋ ਜਿਹੇ ਸਵਾਲ ਜਿਹੜੇ ਆ ਉੱਠਦੇ ਰਹੇ ਆ, ਤੇ ਸ਼ਾਇਦ ਸਰਕਾਰ ਆਪਣੀ ਉਸੇ ਭਰੋਸੇਯੋਗਤਾ ਨੂੰ ਬਹਾਲ ਕਰਨ ਵਾਸਤੇ ਹੀ ਅਜਿਹਾ ਕਰਨ ਦੇ ਮੂਡ 'ਚ ਹੈਗੀ ਹੈ, ਕਿਉਂਕਿ ਹਲਫਨਾਮਾ ਉਹਨਾਂ ਨੇ, ਮਾਫ ਕਰ ਦਿਓ, ਜਿਹੜਾ ਨੋਟੀਫਿਕੇਸ਼ਨ ਆ ਉਹਨਾਂ ਨੇ ਵੀਹ ਅਕਤੂਬਰ ਤੱਕ ਦਿੱਤਾ ਕਿ ਵੀਹ ਅਕਤੂਬਰ ਤੱਕ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ। ਤੇ ਹੁਣ ਜੋ ਸੂਚਨਾਵਾਂ ਨੇ ਕਿ ਇੱਕ ਅੱਜ ਰਾਤ ਨੂੰ ਜਾਂ ਕੱਲ੍ਹ ਸਵੇਰ ਤੱਕ ਇਹਦੇ ਚੋਣਾਂ ਦਾ ਜਿਹੜਾ ਐਲਾਨ ਰਾਜ ਸਰਕਾਰ ਵੱਲੋਂ ਕੀਤਾ ਜਾ ਸਕਦਾ ਹੈ।
ਸੋ ਬਿਲਕੁਲ ਜੀ, ਕਿਉਂਕਿ ਨੋਟੀਫਿਕੇਸ਼ਨ ਜੋ ਕੀਤਾ ਉਹ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਾਉਣ ਦੀ ਗੱਲ ਕੀ ਹੈ, ਤੇ ਉਸ ਦੇ ਅਕੋਰਡਿੰਗ ਕਿਉਂਕਿ ਤਿਆਰੀ ਨੂੰ ਵੀ ਟਾਈਮ ਲੱਗਦਾ, ਤੇ ਅੱਜ ਜਿਸ ਤਰੀਕੇ ਨਾਲ ਤੁਸੀਂ ਕਿਹਾਗਾ ਵੀ ਐਲਾਨ ਬੜੀ ਜਲਦੀ ਹੈ ਜਿਹੜਾ ਇਹ ਸੰਭਵ ਹੈ, ਐਲਾਨ ਕੀਤਾ ਜਾ ਸਕਦਾ ਹੈ ਵੀ ਚੋਣ ਜਾਬਤਾ ਜਿਹੜਾ ਪੰਜਾਬ ਦੇ ਵਿੱਚ ਆਉਣ ਵਾਲੇ ਕੁਝ ਘੰਟਿਆਂ ਤੋਂ ਬਾਅਦ ਵੀ ਲੱਗ ਸਕਦਾ ਗਾ। ਸੋ ਅਣਖੀ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।